ਕਿਸਾਨ ਕਰਜ਼ਈ ਆ। ਇਹ ਫਿਗਰ ਕੈਪਟਨ ਅਮਰਿੰਦਰ ਸਿੰਘ ਵੇਲੇ ਵੀ ਆਈ ਸੀ ਔਰ ਉਸ ਵੇਲੇ ਵੀ ਬੜਾ ਜ਼ਿਕਰ ਕੀਤਾ ਗਿਆ ਸੀਗਾ ਜੀ ਅਸੀਂ ਫਾਰਮ ਲੋਨ ਵੇਵਰ ਕਰ ਰਹੇ ਹਾਂ, ਅਸੀਂ ਕਿਸਾਨਾਂ ਦੇ ਕਰਜ਼ੇ ਮਾਫ ਕਰ ਰਹੇ ਹਾਂ। ਮਗਰ ਤੁਸੀਂ ਵੇਖਿਆ ਹੀ ਹੈ ਕਿ ਨਾ ਕਰਜ਼ੇ ਕਾਂਗਰਸ ਵੇਲੇ ਮਾਫ ਹੋਏ, ਨਾ ਉਹ ਖੁਦਕੁਸ਼ੀ ਰੁਕੀ। ਔਰ ਅੱਜ ਵੀ ਉਹੀ ਚੀਜ਼ ਵੇਖਣ ਨੂੰ ਮਿਲੀ ਆ ਕਿ ਡਾਈਵਰਸੀਫਿਕੇਸ਼ਨ ਦੀ ਗੱਲ ਤਾਂ ਸਰਕਾਰ ਕਰ ਰਹੀ ਹੈ, ਕੋਈ ਇੱਕ ਸਰਕਾਰ ਨਹੀਂ, ਅਨੇਕਾਂ ਸਰਕਾਰਾਂ ਨੇ ਗੱਲ ਕੀਤੀ ਹੈ, ਮਗਰ ਡਾਈਵਰਸੀਫਿਕੇਸ਼ਨ ਹੋ ਕਿਉਂ ਨਹੀਂ ਰਹੀ? ਕਿਉਂਕਿ ਐਮਐਸਪੀ ਨਹੀਂ ਮਿਲਦਾ। ਮੌਜੂਦਾ ਭਗਵੰਤ ਮਾਨ ਸਰਕਾਰ ਨੇ ਮੱਕੀ ਤੇ ਤੇ ਹੋਰ ਕਈ ਦਾਲਾਂ ਤੇ ਐਮਐਸਪੀ ਐਲਾਨੀ ਸੀ, ਕੀ ਉਹ ਐਮਐਸਪੀ ਮਿਲੀ? ਨਹੀਂ ਮਿਲੀ। ਇਹਦਾ ਰੌਲਾ ਵਿਧਾਨ ਸਭਾ 'ਚ ਵੀ ਪਿਆ। ਇਸ ਲਈ ਅੱਜ ਵੀ ਸਿਰਫ ਤੇ ਸਿਰਫ ਇੱਕ ਸ਼ਰਾਰਤ ਕੀਤੀ ਗਈ ਹੈ ਕਿਸਾਨਾਂ ਨਾਲ। ਇਸ ਐਗਰੀਕਲਚਰ ਪਾਲਿਸੀ 'ਚ ਕਿਸਾਨ ਖੁਦਕੁਸ਼ੀ ਜਾਂ ਕਿਸਾਨ ਨੂੰ ਕਰਜ਼ਈ ਜਿਹੜਾ ਹੋ ਗਿਆ, ਉਹਦਾ ਕਰਜ਼ਾ ਕਿਵੇਂ ਘਟਾ ਸਕਦੇ ਹੋ, ਉਹਦੇ ਬਾਰੇ ਕੁਝ ਨਹੀਂ ਹੈ। ਕਹਿੰਦੇ ਜੀ ਹਾਰਟੀਕਲਚਰ ਵੱਲ ਜਾਓ, ਹੋਰ ਡਾਈਵਰਸੀਫਿਕੇਸ਼ਨ ਕਰੋ। ਕੀ ਸਰਕਾਰ ਐਮਐਸਪੀ ਐਲਾਨ ਰਹੀ ਹੈ ਉਹਨਾਂ ਤੇ? Answer is no. ਹੁਣੇ ਹੁਣੇ ਹੀ ਹੁਣੇ ਇਹਨਾਂ ਨੇ ਡੀਜ਼ਲ ਤੇ ਵੈਟ ਵਧਾਇਆ, ਗੁਆਂਢੀ ਸੂਬਿਆਂ ਨਾਲੋਂ ਡੀਜ਼ਲ ਹੋਰ ਮਹਿੰਗਾ ਕੀਤਾ। ਇਹ ਜਿਹੜੀ ਇਨਪੁਟ ਕਾਸਟ ਨੇ ਉਹਦੇ ਪ੍ਰਾਈਸਿਸ ਵੱਧ ਰਹੀਆਂ ਨੇ, ਆਊਟਪੁੱਟ ਕਾਸਟ 'ਚ ਪ੍ਰਾਈਸ ਮਿਲ ਨਹੀਂ ਰਹੀ ਹੈ। ਇਸ ਲਈ ਇੱਕ ਫੇਲਡ ਐਗਰੀਕਲਚਰ ਪਾਲਿਸੀ ਲਿਆਏ ਆ ਜਿਹਦੇ ਸਿੱਟੇ ਵੀ ਜ਼ੀਰੋ ਨਿਕਲਨੇ, ਫੇਲ ਨਿਕਲਨੇ ਆ। ਲੋਕਾਂ ਨੂੰ, ਕਿਸਾਨਾਂ ਨੂੰ, ਖੇਤ ਮਜ਼ਦੂਰਾਂ ਨੂੰ ਇਹਦੇ ਨਾਲ ਕੋਈ ਭਲਾ ਨਹੀਂ ਹੋਣਾ ਔਰ ਨਾ ਖੇਤ ਮਜ਼ਦੂਰਾਂ ਦੀ ਕਰਜ਼ਾ ਮਾਫੀ ਦੀ ਮੌਜੂਦਾ ਪਾਲਿਸੀ 'ਚ ਕੋਈ ਜ਼ਿਕਰ ਹੋਇਆ।